ਮੇਰਾ ਨਾਮ ਲక్ష్ਮੀ ਕੁਮਾਰ ਹੈ ਜੀ ਮੈਨੂੰ ਆਰਟ ਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇੰਨਾ ਹੁੰਦਾ ਰਹੇਗਾ ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ ਸਾਰੇ ਫ੍ਰੀ ਬੈਠੇ ਹੁੰਦੇ ਦੋ ਸਾਲ ਦੋ ਤਿੰਨ ਸਾਲ ਤਨ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹਣ ਮम्मा ਨੇ ਕਹਿੰਨਾ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹੀਂ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹਦੇ ਚੀਜ਼ ਨੂੰ ਲੈ ਕੇ ਫਿਰ ਆ ਯੂਟਿਊਬਰ ਆਈ ਸੋਸ਼ਲ ਮੀਡੀਆ ਰਹੀ ਮੈਂ ਹੋਰ ਐਕਸਪਲੋਰ ਕੀਤਾ ਆਰਟ ਬਾਰੇ ਜਾਨਿਆ ਵੱਡੇ ਵੱਡੇ ਆਰਟਿਸਟ ਦੇਖੇ ਕਿ ਉਹ ਕਿਦਾਂ ਆਰਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕੇ ਦਾ ਏਅਰ ਬਣਾ ਦਿੰਦੇ ਕਿੰਨੇ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋ ਲੂੰਗਾ ਵਰਿਆ ਚੀਨ ਲੈ ਕੇ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨ ਆ ਬਾਹਰ ਪੈਸੇ ਬਹੁਤ ਮੰਗਦੇ ਹਫਤੇ ਦੋ ਦਿਨ ਜਾਣਾ ਹੁੰਦਾ ਵੀ 4 4 3-4000 ਰੁਪਿਆ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਿਲਜ਼ ਦਾ ਪਤਾ ਕੀਤਾ ਕਿ ਕਿਹੜੀ ਪੈਨਸਿਲਜ਼ ਹੁੰਦੀ ਆ ਕਿਹੜੇ ਕਲਰਜ਼ ਯੂਜ਼ ਕਰਦੇ ਆ ਫੋਲੋ ਕੀਤਾ ਗਾਈਡੈਂਸ ਕਈ ਆਰਟਿਸਟ ਦਦਦੇ ਹੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਹੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਨਸਿਲਜ਼ ਯੂਜ਼ ਹੁੰਦੀ ਪਈ ਆ ਕਿਹੜੇ ਟੰਗਨਾ ਯੂਜ਼ ਹੁੰਦੀ ਪਈ ਆ ਜਿਹੜੇ హెਅ ਬਣਾਣੇ ਆ ਕਿ ਇਹ ਦੇ ਇਅਰ ਬਣਾਣੇ ਆ ਕਿਦਾਂ ਬਣਾਣੇ ਪੀ ਦੋਕ ਸਾਲ ਹੋ ਗਏ ਆ ਪ੍ਰੋਫੈਸ਼ਨਲ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਸੀ ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਹਰ ਗਿਆ ਕਿ ਸਿੱਖਣ ਵਾਸਤੇ ਕਿ ਚੱਲ ਕੇ ਤਾਂ ਹੋਰ ਡਿਵੈਲਪ ਕਰਦਾ ਹਾਂ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਨਹੀਂ ਸਿਰ ਪਹਿਲਾਂ ਤਾਂ ਮੈਨੂੰ ਅਭੀ ਨਹੀਂ ਪਤਾ ਸੀ ਕਿ ਇਹ ਤੋਂ ਕੋਈ ਇਨਕਮ ਵੀ ਅਰਨ ਕਰ ਸਕਦੇ ਹਾਂ ਫਿਰ ਬਾਅਦ ਵਿੱਚ ਯੂਟਿਊਬ 'ላይ ਦੇਖਦਾ ਸੀ ਕਿਈ ਆਰਟਿਸਟ ਇਹਨੂੰ ਵੇਚਦੇ ਆ ਇੱਕਦਮ ਸੇਲ ਕਰਦੇ ਪੇਂਟਿੰਗ ਮੈਂਨਨ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਕੋ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਮੈਂ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਊਥ ਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੁਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਉਹਨਾਂ ਦੀ ਹਾਂਜੀ ਉਹਨਾਂ ਨੇ ਮੈਂ ਐਸਐਸਪੀ ਸਰਦੀ ਬਣਾਈ ਹੀ ਸਾਡੇ ਗੁਰਦਾਸਪੁਰ ਦੇ ਬਿਆਮਰੀ ਜੀ ਉੱਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇਆ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇ ਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਬਣਾਈ ਹਾਂਜੀ ਅੱਛਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਪੁਲਿਸ ਵਾਲਿਆਂ ਦੀ ਮਦਦ ਕਰਾਇਆ ਚੀਜ਼ ਨੂੰ ਲੈ ਕੇ ਜਿਵੇਂ ਅਪਰਾਧੀਆਂ ਦੇ ਸਕੈਚ ਬਣਾਣੇ ਆ ਉਹ ਜਿੱਦਾਂ ਇੰਟੈਲੀਜੈਂਸ ਵਿੱਚ ਲੋਡ ਪੈਂਦੀ ਆ ਚੀਜ਼ਾਂ ਦੀ ਤਾਂ ਲੇਕਿਨ ਠੀਕ ਹੈ ਉਹਨਾਂ ਨੇ ਉਹ ਉਹਨਾਂ ਨੇ ਕਿਹਾ ਹਾਂ ਜੀ ਕੋਈ ਨਹੀਂ ਜਰੂਰ ਮੈਂ ਲਕਸ਼ਪਤੰਦਰ ਦੱਸਦਾ ਤੁਹਾਨੂੰ ਇਹ ਚੀਜ਼ ਨੂੰ ਬਹਿ ਕੇ ਅਪਰੀਸ਼ੀਏਟ ਕੀਤਾ ਮੈਨੂੰ ਮੈਂ ਅੱਗੇ ਆਈ ਚਾਹੁੰਦਾ ਕਿ ਮੈਂ ਚੀਜ਼ ਨੂੰ ਹੋਰ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰਿਹਾ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਮੈਂ ਚੀਜ਼ ਆਈ ਦਿੰਦਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੜੋ ਘਰ ਉਜੜ ਜਾਂਦੇ ਮੈਂ ਚਾਹੁੰਦਾ ਵਾਂ ਕਿ ਲੋਕ ਤੋਂ ਹੈ ਆਡ ਕਰੋ ਆਡ ਅੰਦਰ ਦੇ ਆਡ ਨੂੰ ਨਿਕਾਲੋ ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਇਹੀ ਕਹਣਾ ਕਿ ਮਿਹਨਤ ਕਰੋ ਆਪਣੇ ਮਾਪਿਆਂ ਦਾ ਰੌਸ਼ਨ ਕਰੋ